ਪੰਜਾਬ ਸਰਕਾਰ ਵੱਲੋਂ ਜੋ ਨਸ਼ਿਆਂ ਵਿਰੁੱਧ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਆ, ਉਸ ਦੇ ਤਹਿਤ ਮਾਨਯੋਗ ਡੀਜੀਪੀ ਸ਼੍ਰੀ ਗੌਰਵ ਯਾਦਵ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਤੇ ਮਾਨਯੋਗ ਐਸਐਸਪੀ ਬਠਿੰਡਾ ਸ਼੍ਰੀਮਤੀ ਅਮਨੀਤ ਕੌਂਡਲ ਆਈਪੀਐਸ ਦੀਆਂ ਹਦਾਇਤਾਂ ਮੁਤਾਬਕ ਕਾਰਵਾਈ ਕਰਦੇ ਹੋਏ ਸਾਡੀ ਸੀ ਏ ਵਨ ਦੀ ਜਿਹੜੀ ਟੀਮ ਆ, ਜਿਹਦੀ ਅਗਵਾਈ ਏਐਸਆਈ ਗੁਰਮੇਜ ਸਿੰਘ ਕਰ ਰਹੇ ਸੀ, ਉਹਨਾਂ ਨੇ ਕੱਲ੍ਹ ਭਗਤਾ ਨਥਾਣਾ ਰੋਡ ਤੇ ਨੇੜੇ ਪਿੰਡ ਕੋਠਾ ਗੁਰੂ ਇੱਕ ਵਿਅਕਤੀ ਨੂੰ ਮੋਟਰਸਾਈਕਲ ਸਮੇਤ ਕਾਬੂ ਕੀਤਾ। ਜੋ ਵਿਅਕ ਕਾਬੂ ਕੀਤੇ ਵਿਅਕਤੀ ਦਾ ਨਾਮ ਲਵਪ੍ਰੀਤ ਸਿੰਘ ਪੁੱਤਰ ਰਜਿੰਦਰ ਸਿੰਘ ਵਾਸੀ ਸਰਾਵਾਂ ਦਾ ਅਗਵਾੜ ਪਿੰਡ ਕੋਠਾ ਗੁਰੂ ਹੈ। ਉਸ ਨੂੰ ਕਾਬੂ ਕਰਕੇ ਉਸ ਪਾਸੋਂ ਪੰਜ ਸੌ ਗ੍ਰਾਮ ਜਿਹੜੀ ਹੈ ਹੀਰੋਇਨ ਬਰਾਮਦ ਕੀਤੀ ਗਈ ਹੈ ਤੇ ਇਸ ਅ, ਅ, ਦੇ ਵਿਰੁੱਧ ਮੁਕੱਦਮਾ ਨੰਬਰ ਉਨਾਹਠ ਥਾਣਾ ਦਿਆਲਪੁਰਾ ਵਿਖੇ ਅੰਡਰ ਸੈਕਸ਼ਨ ਇੱਕੀ ਸੀ ਐਨਡੀਪੀਐਸ ਐਕਟ ਦਰਜ ਕੀਤਾ ਗਿਆ।
ਇਹ ਸਰ ਨਸ਼ਾ ਕਿੱਥੋਂ ਲੈ ਕੇ ਆ ਰਿਹਾ ਸੀ? ਨਸ਼ਾ ਤਸਕਰ ਸੀ?
ਇਹਨੂੰ ਅਸ ਅੱਜ ਅਸੀਂ ਕੋਰਟ 'ਚ ਪੇਸ਼ ਕਰਕੇ ਕੋਰਟ 'ਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਾਂਗੇ ਤੇ ਇਹਦੇ ਤੋਂ ਮਜ਼ੀਦ ਪੁੱਛਗਿੱਛ ਕਰਕੇ ਅਸੀਂ ਜਿਹੜੇ ਜਿੱਥੋਂ ਲੈ ਕੇ ਆ ਰਿਹਾ ਜਾਂ ਕਿੱਥੇ ਵੇਚ ਰਿਹਾ, ਬੈਕਵਰਡ ਤੇ ਫਾਰਵਰਡ ਲਿੰਕ ਜਿਹੜੇ ਆ, ਉਹਨਾਂ ਬਾਰੇ ਪਤਾ ਕਰਕੇ ਉਹਨਾਂ ਵਿਅਕਤੀਆਂ ਨੂੰ ਇਸ ਮੁਕੱਦਮੇ 'ਚ ਗ੍ਰਿਫਤਾਰ ਕਰਾਂਗੇ।
ਸਰ, ਜਿਵੇਂ ਅੱਧਾ ਕਿਲੋ ਦੀ ਨਸ਼ੇ ਦੀ ਰਿਕਵਰੀ, ਹੈਵੀ ਰਿਕਵਰੀ ਹੋਈ ਹੈ, ਤਾਂ ਇਹਦੀ ਕਿਸੇ ਨਸ਼ਾ ਤਸਕਰ ਨਾਲ ਵੀ ਸੰਬੰਧ ਸੀ?
ਇਹ ਹੁਣ ਅਸੀਂ ਅੱਜ ਰਿਮਾਂਡ ਤੋਂ ਬਾਅਦ ਜਿਹੜੀ ਆ ਹੁਣ ਇਨਵੈਸਟੀਗੇਸ਼ਨ ਦਾ ਮੈਟਰ ਆ ਸਾਡਾ ਤੇ ਮਜ਼ੀਦ ਪੁੱਛਗਿੱਛ ਕਰਕੇ ਉਹ ਫਿਰ ਅਸੀਂ ਜਦੋਂ ਸਾਡੇ ਸਾਰੀਆਂ ਗੱਲਾਂ ਸਾਹਮਣੇ ਆਈਆਂ, ਉਹ ਫਿਰ ਬਾਅਦ ਚ ਡਿਸਕਲੋਜ਼ ਕਰਾਂਗੇ।
ਇਹ 'ਤੇ ਕੋਈ ਪਹਿਲਾਂ ਮਾਮਲਾ ਦਰਜ ਹੈਗਾ ਨਸ਼ੇ ਦਾ?
ਨਹੀਂ, ਪਹਿਲਾਂ ਅਜੇ ਤੱਕ ਇਹਦੇ ਖਿਲਾਫ ਕੋਈ ਪਹਿਲਾਂ ਮੁਕੱਦਮਾ ਦਰਜ ਨਹੀਂ ਹੈ।
ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ, ਉਹਦੇ ਪ੍ਰਾਪਰਟੀਆਂ ਵੀ ਅਟੈਚ ਕੀਤੀਆਂ, ਕੀ ਤੁਸੀਂ ਇਹਦੀ ਆਉਣ ਵਾਲੇ ਦਿਨਾਂ 'ਚ ਪ੍ਰਾਪਰਟੀ ਵੀ ਅਟੈਚ ਕਰਾਓਗੇ? ਇਹਨੇ ਨਸ਼ੇ 'ਚ ਪ੍ਰਾਪਰਟੀ ਬਣਾਈ ਹੋਈ ਹੈ ਕੋਈ?
ਹਾਂ, ਉਹਨੂੰ ਅਸੀਂ ਪ੍ਰਾਪਰਟੀ ਨੂੰ ਵੈਰੀਫਾਈ ਕਰਾਂਗੇ, ਵੈਰੀਫਾਈ ਕਰਕੇ ਤੇ ਜੋ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਉਹ ਕਰਾਂਗੇ।
ਇਹਦੀ ਕਿੰਨੀ ਉਮਰ ਕਿੰਨੀ ਹੈ ਸਰ?
ਇਹਦੀ ਕਰੀਬ ਪੱਚੀ ਸਾਲ ਉਮਰ ਹੈ।
ਇੰਨੀ ਛੋਟੀ ਉਮਰ 'ਚ ਐਨੇ ਨਸ਼ੇ ਦੇ ਕਾਰੋਬਾਰ ਦੇ ਵਿੱਚ ਪੈਣਾ, ਕੀ ਇਹਨੂੰ ਕਿਸੇ ਨਸ਼ੇ ਦੇ ਦੀ ਸਹਿ ਸੀ? ਇਹ ਕਿੱਧਰ ਕਿਹਦੇ ਨਾਲ ਸੰਬੰਧ ਹੋ ਸਕਦਾ ਹੈ?
ਇਹ ਹੁਣ ਅਸੀਂ ਸਾਰੀ ਪੁੱਛਗਿੱਛ ਕਰਾਂਗੇ, ਪੁੱਛਗਿੱਛ ਕਰਕੇ ਫਿਰ ਅਸੀਂ ਤੁਹਾਨੂੰ ਇਸ ਬਾਰੇ ਦੱਸ ਸਕਦੇ ਹਾਂ।